ਇਹ ਇੱਕ ਸੌ ਪੰਜ ਸਾਲ ਪੁਰਾਣਾ ਗੱਡਾ ਜੀ, ਸਾਡੇ ਬਜ਼ੁਰਗਾਂ ਦਾ ਗੱਡਾ ਜੀ। ਸਾਂਭ ਸੰਭਾਲ ਇਹਦੀ ਪਹਿਲਾਂ ਬਜ਼ੁਰਗ ਕਰਦੇ ਆ ਜੀ, ਹੁਣ ਅਸੀਂ ਕਰਦੇ ਹਾਂ ਜੀ, ਅਤੇ ਅੱਗੇ ਬੱਚਿਆਂ ਨੂੰ ਵੀ ਸੁਨੇਹਾ ਦੇਵਾਂਗੇ ਸਾਂਭ ਸੰਭਾਲ ਇਹਦੀ ਇਸੇ ਤਰੀਕੇ ਨਾਲ ਕਰੋ। ਜੋ ਕੁਛ ਵੀ ਹੈਗਾ ਇਹਦੇ ਕਰਕੇ ਹੀ ਆ। ਪਹਿਲਾਂ ਜਦੋਂ ਤਿੰਨੇ ਪਰਿਵਾਰ ਇਕੱਠੇ ਸੀ, ਉਦੋਂ ਪੰਜ ਕਿੱਲੇ ਬਣਦੇ ਹੁੰਦੇ ਸੀ, ਪੰਜਾਂ ਤੋਂ ਪੰਤਾਲੀ ਇਹਦੇ ਕਰਕੇ ਹੀ ਬਣਿਆ। ਪਿੱਤਲ ਅਤੇ ਤਾਂਬਾ ਮਿਕਸਡ ਆ, ਕੁਆਂਟਿਟੀ ਇੱਕ ਕੁਆਂਟਲ ਦੇ ਨੇੜੇ ਤੇੜੇ, ਪੰਜਾਹ ਕਿੱਲੋ ਪਿੱਤਲ ਆ, ਪੰਜਾਹ ਕਿੱਲੋ ਤਾਂਬਾ।
ਅਸੀਂ ਜੀ ਹਰ ਹਫ਼ਤੇ ਇਹਨੂੰ ਬਾਹਰ ਕੱਢਦੇ ਹਾਂ, ਹਰ ਸੰਡੇ 'ਤੇ ਤੇਲ ਮਾਲਿਸ਼ ਕਰਦੇ ਹਾਂ ਅਤੇ ਧੁੱਪ ਲਵਾਉਂਦੇ ਹੈਗੇ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਅੰਦਰ ਕਰ ਦਿੰਦੇ ਹਾਂ ਘਰ ਦੇ ਅੰਦਰ, ਕਿਉਂਕਿ ਦੇਖੋ ਸਾਡਾ ਟਰੈਕਟਰ ਅਤੇ ਟਰਾਲੀ ਅਤੇ ਜੋ ਗੱਡੀ ਆ ਉਹ ਬਾਹਰ ਖੜ੍ਹੇ ਹੁੰਦੇ ਆ ਬਰਾਂਡੇ ਦੇ ਵਿੱਚ, ਪਰ ਅਸੀਂ ਇਹਨੂੰ ਸੰਭਾਲ ਵਾਸਤੇ ਅੰਦਰ ਲਗਾਉਂਦੇ ਹਾਂ, ਕਿਉਂਕਿ ਇੱਕ ਤਾਂ ਇਹਦੇ ਪਾਣੀ ਬਿਲਕੁਲ ਨਹੀਂ ਲਾਉਣਾ ਜੀ। ਕਿਸੇ ਨੇ ਪਚਾਸੀ ਲੱਖ ਕੀਮਤ ਲਾਈ ਸੀ, ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ, ਘਟੀ ਤਾਂ ਨਹੀਂ ਹੋਣੀ। ਅਤੇ ਮਤਲਬ ਸਾਡਾ ਇਹ ਹੈ ਵੀ ਅਸੀਂ ਇਹਦੀ ਕੋਈ ਕੀਮਤ ਤਾਂ ਲਾਉਣੀ ਨਹੀਂ ਹੈਗੀ, ਕਿਉਂਕਿ ਸਾਡੀ ਇਹ ਵਿਰਾਸਤ ਹੈ ਅਤੇ ਜੋ ਅਸੀਂ ਹੈਗੇ ਹਾਂ ਸਿਰਫ ਇਸ ਕਰਕੇ ਆਂਗੇ।
ਇਹ ਇੱਕ ਸੌ ਪੰਜ ਸਾਲ ਪੁਰਾਣਾ ਗੱਡਾ ਜੀ, ਸਾਡੇ ਬਜ਼ੁਰਗਾਂ ਦਾ ਗੱਡਾ ਜੀ, ਅਤੇ ਸਾਂਭ ਸੰਭਾਲ ਇਹਦੀ ਪਹਿਲਾਂ ਬਜ਼ੁਰਗ ਕਰਦੇ ਆ ਜੀ, ਅਤੇ ਹੁਣ ਅਸੀਂ ਕਰਦੇ ਹਾਂ ਜੀ, ਅਤੇ ਅੱਗੇ ਬੱਚਿਆਂ ਨੂੰ ਵੀ ਸੁਨੇਹਾ ਦੇਵਾਂਗੇ ਸਾਂਭ ਸੰਭਾਲ ਇਹਦੀ ਇਸੇ ਤਰੀਕੇ ਨਾਲ ਕਰੋ। ਲੱਕੜ ਤਾਂ ਤੁਹਾਡੇ ਸਾਹਮਣੇ ਹੀ ਦੇਖੋ, ਊਂ ਇਹ 'ਤੇ ਪਿੱਤਲ ਅਤੇ ਤਾਂਬਾ ਮਿਕਸਡ ਆ, ਕੁਆਂਟਿਟੀ ਇੱਕ ਕੁਆਂਟਲ ਦੇ ਨੇੜੇ ਤੇੜੇ, ਪੰਜਾਹ ਕਿੱਲੋ ਪਿੱਤਲ ਆ, ਪੰਜਾਹ ਕਿੱਲੋ ਤਾਂਬਾ।
ਗੱਲ ਕਰੀਏ ਪੁਰਾਣੀ ਚੀਜ਼ ਕੋਈ ਸੰਭਾਲ ਕੇ ਨਹੀਂ ਰੱਖਦਾ, ਤਾਂ ਤੁਸੀਂ ਸੰਭਾਲ ਕੇ ਰੱਖੀ ਹੈ, ਕੀ ਕਾਰਨ ਉਹਦਾ?
ਕਿਉਂਕਿ ਬਈ ਜੋ ਕੁਛ ਵੀ ਹੈਗਾ ਇਹਦੇ ਕਰਕੇ ਹੀ ਆ। ਅਤੇ ਚਲੋ ਹੁਣ ਵੱਖੋ ਵੱਖਰੇ ਪਰਿਵਾਰ ਹੋ ਗਏ ਹੈ ਨਾ। ਪਹਿਲਾਂ ਜਦੋਂ ਤਿੰਨੇ ਘਰ ਤਿੰਨੇ ਪਰਿਵਾਰ ਇਕੱਠੇ ਸੀ, ਉਦੋਂ ਪੰਜ ਕਿੱਲੇ ਬਣਦੇ ਹੁੰਦੇ ਸੀ, ਪੰਜਾਂ ਤੋਂ ਪੰਤਾਲੀ ਇਹਦੇ ਕਰਕੇ ਹੀ ਬਣਿਆ। ਅਤੇ ਇਹਨੂੰ ਗੱਡਾ ਨਹੀਂ ਕਹਿ ਸਕਦੇ, ਇਹ ਸਾਡਾ ਪਰਿਵਾਰਕ ਮੈਂਬਰ ਹੀ ਆ।
ਕਿੰਨੀਆਂ ਕੀਮਤਾਂ ਲੱਗੀਆਂ ਹੁਣ ਤੱਕ?
ਕੀਮਤਾਂ ਬਈ ਇਹਦੀਆਂ ਕਰੋੜਾਂ 'ਚ ਲੱਗ ਗਈਆਂ। ਕਈ ਔਫਰ ਵੀ ਆਏ ਹੈ ਨਾ, ਜਿਵੇਂ ਕੋਈ ਫੋਰਨ ਕੰਟਰੀ 'ਚੋਂ ਫੋਨ ਕਰਦਾ, ਕੋਈ ਡਾਇਰੈਕਟਰ ਲਾ ਲਓ, ਕੋਈ ਫਿਲਮ ਡਾਇਰੈਕਟਰ ਲਾ ਲਓ ਹੈ ਨਾ, ਫੋਨ ਕਰਦੇ ਆ ਵੀ ਸ਼ੂਟ ਵਾਸਤੇ ਗੱਡਾ ਚਾਹੀਦਾ ਸਾਨੂੰ, ਅਤੇ ਉਹ ਪੈਸੇ ਵੀ ਵਧੀਆ ਔਫਰ ਕਰਦੇ ਆ, ਪਰ ਆਪਾਂ ਦੇਣੀ ਨਹੀਂ ਕਿਸੇ ਨੂੰ, ਜਾਣੀ ਕਿ ਕਿਉਂਕਿ ਉਹ ਇਹਨੂੰ ਸਮਝਦੇ ਨਹੀਂ ਹੈਗੇ ਵੀ ਹਾਂ ਕੀ ਚੀਜ਼ ਹੈ ਇਹ ਸਾਡੇ ਵਾਸਤੇ, ਇਹ ਅਣਮੁੱਲੀ ਚੀਜ਼ ਹੈ ਇੱਕ, ਅਸੀਂ ਰਿਸਪੈਕਟ ਕਰਦੇ ਹਾਂ। ਦੂਸਰਾ ਬੰਦਾ ਕੋਈ ਰਿਸਪੈਕਟ ਨਹੀਂ ਕਰਦਾ ਇਹਦੀ, ਕੋਈ ਬੂਟ ਲੈ ਕੇ ਚੜ੍ਹ ਗਿਆ, ਕੋਈ ਚੱਪਲਾਂ ਲੈ ਕੇ ਚੜ੍ਹ ਗਿਆ, ਉਹ ਚੀਜ਼ ਅਸੀਂ ਚਾਹੁੰਦੇ ਨਹੀਂ।
ਤਾਂ ਕਿੰਨੀ ਕਿੰਨੀਆਂ ਪੀੜ੍ਹੀਆਂ ਨੇ, ਜਿਵੇਂ ਤੁਸੀਂ ਦੱਸਿਆ ਤੁਹਾਡੀ ਕਿੰਨੇ ਸਾਲ ਪੁਰਾਣਾ ਗੱਡਾ ਇਹ?
ਸਾਡੀ ਬਈ ਪੰਜਵੀਂ ਪੀੜ੍ਹੀ ਆ ਗਈ, ਮੈਂ ਪੰਜਵੀਂ ਪੀੜ੍ਹੀ 'ਚ ਹਾਂ ਅਤੇ ਮੇਰੀ ਗੁੜੀਆ ਅੱਗੇ ਉਹ ਛੇਵੀਂ ਪੀੜ੍ਹੀ 'ਚ ਆ ਹੁਣ।
ਕਿੰਨੇ ਸਾਲ ਪੁਰਾਣਾ? ਸਵਾ ਸੌ ਸਾਲ ਪੁਰਾਣਾ ਤਾਂ।
ਹਾਂ, ਆਈਡੀਆ ਮੰਨ ਕੇ ਚੱਲੋ ਹਾਂ ਇੱਕ ਸੌ ਪੰਜ, ਇੱਕ ਸੌ ਛੇਵਾਂ ਸਾਲ ਲੱਗ ਗਿਆ ਜੀ ਇਹਨੂੰ, ਉੱਨੀ ਸੌ ਅਠਾਰਾਂ, ਸਤਾਰਾਂ ਅਠਾਰਾਂ ਦੇ ਕਰੀਬ ਦਾ ਗੱਡਾ ਇਹ। ਸੁਨੇਹਾ ਇਹੀ ਹੈ ਬਈ, ਕਿਉਂਕਿ ਇਹ ਇੱਕ ਨਾ ਅਣਮੁੱਲੀ ਚੀਜ਼ ਆ ਵੀ ਆਪਣੇ ਕੋਲ ਹੈਗੀ ਆ ਤਾਂ ਸਾਨੂੰ ਵੀ ਪਤਾ। ਸੁਨੇਹਾ ਇਹੀ ਵੀ ਜਿਵੇਂ ਬਜ਼ੁਰਗਾਂ ਨੇ ਸਾਂਭ ਸੰਭਾਲ ਕੀਤੀ, ਅਸੀਂ ਕਰ ਰਹੇ ਹਾਂ, ਅਤੇ ਆਉਣ ਵਾਲੀ ਪੀੜ੍ਹੀ ਵੀ ਸਾਡੀ ਸਾਂਭ ਸੰਭਾਲ ਕਰੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਨੇਤਰ ਸਿੰਘ ਜੀ।
ਪਿੰਡ ਕਿਹੜਾ ਜੀ?
ਬੱਲਰ।
ਨੇਤਰ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਪਚਵੰਜਾ ਸਾਲ ਹੋ ਗਈ।
ਗੱਡਾ ਸੰਭਾਲ ਕੇ ਰੱਖਿਆ ਹੋਇਆ, ਕਿਹਨਾਂ ਦਾ ਗੱਡਾ? ਤੁਹਾਡੇ ਕੀ ਲੱਗਦੇ ਸੀ ਉਹ, ਕਿਹੜੇ ਦ- ਦਾਦੇ ਪੜਦਾਦੇ?
ਉਹ ਜੀ ਵੱਡਾ ਮੇਰਾ ਪੜਦਾਦਾ ਜੀ ਸੀਹਾ ਸਿੰਘ ਜੀ ਤੋਂ ਬਾਅਦ ਜੀ ਮੇਰਾ ਬਾਬਾ ਜੀ ਮਿਸਰਾ ਸਿੰਘ, ਫਿਰ ਮੇਰਾ ਬਾਪੂ ਸਿੰਘ ਗੁਰਚਰਨ ਸਿੰਘ ਜੀ ਫਾਦਰ। ਅੱਛਾ, ਉਹ ਤੋਂ ਬਾਅਦ ਅੱਗੇ ਅਸੀਂ ਸੰਭਾਲਦੇ ਹਾਂ ਜੀ ਇਹਨੂੰ, ਉਹਨਾਂ ਨੇ ਸੰਭਾਲ ਕੇ ਰੱਖਿਆ। ਹੂੰ।
ਤਾਂ ਇਹਦੀ ਸੰਭਾਲ ਨੂੰ ਕਿਵੇਂ ਦੇਖਦੇ ਹੋ ਤੁਸੀਂ? ਅੱਜ ਦੇ ਸਮੇਂ ਪੁਰਾਣੀ ਚੀਜ਼ ਕੋਈ ਨਹੀਂ ਸੰਭਾਲ ਕੇ ਰੱਖਦਾ, ਤੁਸੀਂ ਸੰਭਾਲ ਕੇ ਰੱਖੀ।
ਹਾਂ ਜੀ, ਅਸੀਂ ਪਹਿਲਾਂ ਨਿਆਣੇ ਹੁੰਦੇ ਜੀ ਖੇਡਦੇ, ਸਾਡੇ ਬਾਬੇ ਪੜਦਾਦੇ ਜੀ ਕਹਿੰਦੇ ਹੁੰਦੇ ਵੀ ਇਹ ਚੀਜ਼ਾਂ ਸਾਂਭ ਕੇ ਰੱਖਣੀਆਂ ਨੇ, ਅਸੀਂ ਰੱਖੀਆਂ ਨੇ, ਅੱਗੇ ਤੁਸੀਂ ਰੱਖੋ। ਹੂੰ, ਅਸੀਂ ਅੱਗੇ ਸਾਡੇ ਬੱਚਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਵੀ ਸੰਭਾਲ ਕੇ ਰੱਖੋ ਜੀ।
ਗੱਲ ਕਰੀਏ ਕੀਮਤ ਜਾਂ ਆਫਰ ਤੁਹਾਨੂੰ ਕਿੰਨੀ ਕੁ ਆਈ ਹੈ ਹੁਣ ਤੱਕ ਇਹਦੀ?
ਹਾਂਜੀ। ਇਹਦੀ ਪਚਾਸੀ ਲੱਖ ਰੁਪਇਆ ਲੱਗਿਆ ਤੀ ਜੀ।
ਕਿੰਨੇ ਸਾਲ ਪਹਿਲਾਂ?
ਇਹ ਜੀ ਪੰਜ ਸਾਲ ਪਹਿਲਾਂ।
ਉਹ ਤੋਂ ਬਾਅਦ ਹੋਰ ਵੀ ਬਹੁਤ ਲੋਕ ਆਏ,
ਹਾਂ ਜੀ, ਹੋਰ ਵੀ ਆਉਂਦੇ ਰਹੇ ਜੀ। ਹਾਂਜੀ।
ਪਰ ਤੁਸੀਂ ਕੀ ਸੋਚਿਆ ਹੋਇਆ?
ਅਸੀਂ ਸੋਚਿਆ ਵੀ ਇਹ ਚੀਜ਼ ਆਪਾਂ ਨੇ ਰੱਖਣੀ ਹੈ ਜੀ, ਪੈਸੇ ਦੇ ਮਗਰ ਨਹੀਂ ਲੱਗਣਾ।
ਵੇਚਣਾ ਨਹੀਂ ਹੈ।
ਨਾ ਜੀ।
ਅੱਜ ਦੇ ਸਮੇਂ ਤਾਂ ਅਗਰ ਕੋਈ ਬੰਦੇ ਨੂੰ ਚਾਰ ਪੈਸੇ ਮਿਲਦੇ ਨਾਲ ਵੇਚ ਦਿੰਦਾ।
ਹਾਂ ਜੀ, ਨਾ ਵੇਚਦੇ ਨਹੀਂ ਜੀ, ਹਾਂ ਰੱਖਾਂਗੇ ਜੀ।
ਤੁਹਾਡੀਆਂ ਛੋਟੇ ਹੁੰਦੇ ਦੀਆਂ ਕੀ ਯਾਦਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ? ਜਦੋਂ
ਇਹ ਯਾਦਾਂ ਜੀ ਸਾਨੂੰ ਇਹ ਚੰਗਾ ਲੱਗਿਆ ਜੀ, ਵਧੀਆ। ਇਹਦੇ ਕਾਰਨ ਜੀ ਅਸੀਂ ਇੱਥੋਂ ਤੱਕ ਪਹੁੰਚ ਰਹੇ ਹਾਂ।
ਤੁਹਾਡੇ ਬਜ਼ੁਰਗਾਂ ਨੇ ਕੀ ਮਿਹਨਤਾਂ ਕਰੀਆਂ ਸੀ ਇਹਦੇ?
ਇਹਦੇ ਨਾਲ ਜੀ ਨਰਮਾ ਕਪਾਹ ਲੈ ਕੇ ਜਾਂਦੇ ਜੀ, ਢੋਆ ਢਵਾਈ ਦਾ ਕੰਮ ਇਸੇ ਨਾਲ ਕਰਦੇ ਜੀ ਸਾਰਾ।
ਪਹਿਲਾਂ ਤਾਂ ਵਿਆਹ ਸ਼ਾਦੀਆਂ ਵੀ ਕਹਿੰਦੇ ਗੱਡਿਆਂ 'ਚ,
ਹਾਂ ਜੀ ਹਾਂ, ਜਾਂਦਾ ਜੀ, ਸਾਰੇ ਪਾਸੇ ਜਾਂਦਾ ਜੀ।
ਤਾਂ ਹੁਣ ਅੱਗੇ ਜਵਾਕਾਂ ਨੂੰ ਕੀ ਸੁਨੇਹਾ ਦਓਗੇ?
ਜਵਾਕਾਂ ਨੂੰ ਇਹੀ ਸੁਨੇਹਾ ਦੇਵਾਂ ਜੀ, ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖੋ ਜੀ, ਜਿਵੇਂ ਅਸੀਂ ਰੱਖਿਆ, ਸਾਡੇ ਬਜ਼ੁਰਗਾਂ ਨੇ ਰੱਖਿਆ ਪਹਿਲਾਂ, ਵੀ ਇਹ ਆਪਾਂ ਨੇ ਵੇਚਣਾ ਨਹੀਂ ਹੈਗਾ ਜੀ।
ਜਿੰਨੀ ਮਰਜ਼ੀ ਕੀਮਤ ਲੱਗ ਜੇ।
ਹਾਂ, ਜਿੰਨੀ ਮਰਜ਼ੀ ਲੱਗੇ।
ਹੁਣ ਤੁਸੀਂ ਇਹਨੂੰ ਅੰਦਰ ਸੰਭਾਲ ਕੇ ਰੱਖਦੇ ਹੋ,
ਹਾਂ ਜੀ, ਅੰਦਰ ਰੱਖੇ ਆ ਸੰਭਾਲ ਕੇ। ਹਾਂਜੀ।
ਮੌਸਮ ਵਗੈਰਾ ਦਾ ਜੇ ਕੋਈ ਮੀਂਹ ਕਣੀ ਲੱਗਦੀ ਹੈ ਤਾਂ ਪੂਰਾ ਐਨ
ਹਾਂ ਜੀ, ਫਿਰ ਇਹਨੂੰ ਅੰਦਰ ਰੱਖਦੇ ਹਾਂ ਜੀ, ਹਾਂ ਬਾਹਰ ਨਹੀਂ ਰੱਖਦੇ ਜੀ ਇਹਨੂੰ।
ਲੋਕ ਦੇਖਣ ਦੁੱਖਣ ਆਉਂਦੇ।
ਹਾਂ, ਦੇਖਣ ਦੁੱਖਣ ਆਉਂਦੇ ਆ ਜੀ, ਬਾਹਰ ਪਿੰਡਾਂ 'ਚ ਬਹੁਤ ਆਉਂਦੇ ਨੇ ਜੀ।
ਇਹ ਜੀ ਆਪਣਾ ਗੱਡਾ ਹੈਗਾ, ਇਹ ਇੱਕ ਸੌ ਪੰਜ ਸਾਲ ਪੁਰਾਣਾ ਗੱਡਾ ਹੈਗਾ ਅਤੇ ਸਾਡੀ ਜੀ ਇਸ ਟਾਈਮ ਪੰਜਵੀਂ ਪੀੜ੍ਹੀ ਚੱਲਦੀ ਹੈਗੀ ਅਤੇ ਇਹ ਮੇਰੇ ਜੋ ਪੜਦਾਦਾ ਜੀ ਸੀਗੇ, ਉਹਨਾਂ ਦੇ ਅੱਗੇ ਫਾਦਰ ਸਾਹਿਬ ਨੇ ਲਿੱਤਾ ਸੀਗਾ ਜੀ।
ਤਾਂ ਸੰਭਾਲ ਨੂੰ ਕਿਵੇਂ ਦੇਖਦੇ ਹੋ? ਅੱਜ ਦੇ ਸਮੇਂ 'ਚ ਕੋਈ ਸੰਭਾਲ ਕੇ ਨਹੀਂ ਰੱਖਦਾ, ਤੁਸੀਂ ਸੰਭਾਲ ਕੇ ਰੱਖਿਆ ਹੋਇਆ।
ਅਸੀਂ ਜੀ ਹਰ ਹਫ਼ਤੇ ਇਹਨੂੰ ਬਾਹਰ ਕੱਢਦੇ ਹਾਂ, ਹਰ ਸੰਡੇ 'ਤੇ ਤੇਲ ਮਾਲਿਸ਼ ਕਰਦੇ ਹਾਂ ਅਤੇ ਧੁੱਪ ਲਵਾਉਂਦੇ ਹੈਗੇ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਅੰਦਰ ਕਰ ਦਿੰਦੇ ਹਾਂ ਘਰ ਦੇ ਅੰਦਰ, ਕਿਉਂਕਿ ਦੇਖੋ ਸਾਡਾ ਟਰੈਕਟਰ 'ਤੇ ਟਰਾਲੀ 'ਤੇ ਜੋ ਗੱਡੀ ਆ ਉਹ ਬਾਹਰ ਖੜ੍ਹੇ ਹੁੰਦੇ ਆ ਬਰਾਂਡੇ ਦੇ ਵਿੱਚ, ਪਰ ਅਸੀਂ ਇਹਨੂੰ ਸੰਭਾਲ ਵਾਸਤੇ ਅੰਦਰ ਲਗਾਉਂਦੇ ਹਾਂ, ਕਿਉਂਕਿ ਇੱਕ ਤਾਂ ਇਹਦੇ ਪਾਣੀ ਬਿਲਕੁਲ ਨਹੀਂ ਲਾਉਣਾ ਜੀ।
ਹੁਣ ਤਾਂ ਕੀਮਤਾਂ ਕਿੰਨੀਆਂ ਕੁ ਲੱਗੀਆਂ ਦੀਆਂ?
ਕੀਮਤ ਦੇਖੋ ਇਹ ਹੈ ਜੀ, ਕਈ ਵਾਰ ਫੋਨ ਆਉਂਦੇ ਆ ਕਿ ਪਚਾਸੀ ਲੱਖ ਲੈ ਲਓ, ਇਹ ਲੈ ਲਓ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਸੇ ਨੇ ਪਚਾਸੀ ਲੱਖ ਕੀਮਤ ਲਾਈ ਸੀ, ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ, ਘਟੀ ਤਾਂ ਨਹੀਂ ਹੋਣੀ। ਅਤੇ ਮਤਲਬ ਸਾਡਾ ਇਹ ਹੈ ਵੀ ਅਸੀਂ ਇਹਦੀ ਕੋਈ ਕੀਮਤ ਤਾਂ ਲਾਉਣੀ ਨਹੀਂ ਹੈਗੀ, ਕਿਉਂਕਿ ਸਾਡੀ ਇਹ ਵਿਰਾਸਤ ਹੈ ਅਤੇ ਜੋ ਅਸੀਂ ਹੈਗੇ ਹਾਂ ਸਿਰਫ ਇਸ ਕਰਕੇ ਆਂਗੇ।